ਸਤਿ ਸ਼੍ਰੀ ਅਕਾਲ ਦੋਸਤੋ, Pb31 channel ਤੋਂ ਵਿਖਾ ਰਿਹਾ ਤੁਹਾਨੂੰ ਅੱਜ goatfarm, ਪਿੰਡ ਝੰਡਾ ਖੁਰਦ। ਬਰਬਰੀ ਬੱਕਰੀਆਂ ਦਾ ਫਾਰਮ ਹੈ ਜੀ ਇਹ, ਜਿਹੜਾ ਸਰਸਾ ਰੋਡ ਤੇ ਬਣਿਆ ਹੋਇਆ ਹੈ। ਮੋਬਾਈਲ ਨੰਬਰ ਸਕਰੀਨ ਤੇ ਲਾਵਾਂਗੇ ਜੀ, ਸੰਪਰਕ ਤੁਸੀਂ ਕਰ ਸਕਦੇ ਹੋ। ਆ ਵਿਖਾਉਂਦੇ ਆ ਮਿੱਤਰੋ ਤੁਹਾਨੂੰ ਬੱਚੇ ਇਹਨਾਂ ਦੇ, ਬਹੁਤ ਸੋਹਣੇ ਕਲਰ 'ਚ ਆਏ ਆ ਜੀ। ਲਾਲ ਡੱਬੇ, ਕਾਲੇ ਡੱਬੇ, ਆ ਸਾਰੇ ਬੱਚੇ ਆ ਗਏ ਜੀ। ਵੇਚਣ ਲਈ ਤੇ ਖਰੀਦਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਸੋਹਣਾ ਫਾਰਮ ਬਣਿਆ ਹੈ। ਵਿਖਾਉਂਦੇ ਆ ਮਿੱਤਰੋ ਤੁਹਾਨੂੰ ਬਰਬਰੀ ਬੱਕਰੀਆਂ, ਨਾਲ ਬੀਟਲ ਵੀ ਨੇ ਜੀ। ਆ ਬੱਕਰੀ ਕਰ ਲਓ ਚੈੱਕ, ਬੀਟਲ ਜੀ। ਪੂਰੀ ਪਿਓਰ ਨਸਲ ਦੀ ਹੈ ਇਹ ਵੀ। ਹਾਈਟ ਵੇਖ ਲਓ 41 ਇੰਚ, ਪੂਰੇ ਲੰਬੇ ਕੰਨ ਨੇ। ਅੱਗੇ ਵਿਖਾਉਂਦੇ ਆ ਜੀ ਤੁਹਾਨੂੰ। ਆਹ ਬਰੀਡ ਆ ਗਈ, ਇਹਨਾਂ ਦੇ ਬੱਚੇ ਆ ਗਏ ਅੱਗੇ। ਖੇਤੀ ਦੇ ਨਾਲ ਨਾਲ ਇਹ ਕੰਮ ਪੂਰਾ ਲਾਹੇਵੰਦ ਹੈ ਜੀ। ਨਾਲ ਆਪਾਂ ਇਹ ਕੰਮ ਫਾਰਮ ਕਰਕੇ ਕਰ ਸਕਦੇ ਹਾਂ ਜੀ। ਆਹ ਵੇਖੋ ਮਿੱਤਰੋ, ਬਹੁਤ ਸੋਹਣੀ ਬਰੀਡ ਹੈ, ਲਾਲ ਡੱਬੀ।
ਛੋਟੀ ਬੱਚੇ।
ਇਹਨਾਂ 'ਚ ਕੁਛ ਕੁਛ ਨਗ ਬਕਿਆਊ ਨੇ। ਬੀਟਲ ਜੀ। ਜੇ ਕਿਸੇ ਨੇ ਵੇਚਣੇ ਹੋਣ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਪੂਰਾ ਵਧੀਆ ਫਾਰਮ ਬਣਿਆ ਹੋਇਆ ਜੀ। ਦਿਖਾਉਂਦੇ ਆ ਤੁਹਾਨੂੰ। ਇੱਧਰ ਸਾਫ ਸਫਾਈ ਚੱਲ ਰਹੀ ਹੈ। ਦਿਖਾਉਂਦੇ ਆ ਮਿੱਤਰੋ ਤੁਹਾਨੂੰ।
80 ਪਲੱਸ ਨਗ ਨੇ। ਬਹੁਤ ਸੋਹਣਾ ਫਾਰਮ ਹੈ। ਆਹ ਵੇਖੋ ਬੱਕਰੀ ਹੋਰ ਵਿਖਾਉਂਦੇ ਤੁਹਾਨੂੰ ਬਰਬਰੀ। ਬਹੁਤ ਸੋਹਣੀ ਬਰੀਡ ਹੈ ਜੀ। ਪੂਰੀ ਫਾਰਮ ਦੀ ਸਾਫ ਸਫਾਈ, ਬਹੁਤ ਸੋਹਣਾ ਫਾਰਮ ਬਣਿਆ ਜੀ। ਜਾਲੀ ਵਾਲੇ ਪੱਲੇ ਪੁੱਲੇ ਲਾ ਕੇ ਪੂਰਾ ਚੰਗਾ ਫਾਰਮ ਬਣਾ ਰੱਖਿਆ ਮੁੰਡਿਆਂ ਨੇ। ਆ ਵੇਖ ਸਕਦੇ ਹੋ। ਬੱਕਰੀਆਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਸੰਪਰਕ ਇਹਨਾਂ ਨਾਲ ਕਰ ਸਕਦੇ ਹੋ। ਮੋਬਾਈਲ ਨੰਬਰ ਸਕਰੀਨ ਤੇ ਲਾਵਾਂਗੇ। ਸਰਕਾਰ ਦੁਆਰਾ ਇਹ ਮਨਜ਼ੂਰ ਹੈ ਜੀ। ਇਹਨਾਂ ਤੋਂ ਆਪਾਂ ਕੋਈ ਵੀ ਬੱਕਰੀ ਲੈਂਦੇ ਹਾਂ ਤਾਂ ਰਸੀਦ ਕੱਟ ਕੇ ਦੇਣਗੇ। ਕੋਈ ਵੀ ਸਟੇਟ 'ਚ ਆਪਾਂ ਲੋਨ ਲੈਣਾ ਤਾਂ ਇਹਨਾਂ ਦਾ ਬਿੱਲ ਨਾਲ ਆਪਾਂ ਨੂੰ ਲੱਗਦਾ ਜੀ ਲੋਨ ਲੈਣ ਵੇਲੇ। ਰਜਿਸਟਰਡ ਫਾਰਮ ਹੈ ਇਹਨਾਂ ਦਾ, ਸਰਕਾਰ ਦੁਆਰਾ ਮਨਜ਼ੂਰ ਹੈ ਜੀ। ਤੇ ਤੁਸੀਂ ਇਹਨਾਂ ਨਾਲ ਕਰਿਓ ਸੰਪਰਕ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਿਓ ਜੀ। ਧੰਨਵਾਦ।